ਧੰਨਵਾਦ ਜੀ। ਜਸਵੀਰ ਗੁਣਾਚੌਰ।
ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਦੀ ਖੈਰ ਹੋਵੇ, ਦਿਲਾਂ 'ਚ ਨਾ ਵੈਰ ਹੋਵੇ, ਹਵਾ 'ਚ ਸਿਆਸਤਾਂ ਦੀ ਘੁਲਦੀ ਨਾ ਜ਼ਹਿਰ ਹੋਵੇ, ਭੇਦ ਭਾਵ ਨਫ਼ਰਤ ਮੁੱਕੇ ਗੁਣਾ ਚੌਰੀਆ, ਕਿਤੇ ਵੀ ਨਾ ਕਦੇ ਕੁਝ ਪਿਆਰ ਦੇ ਬਗੈਰ, ਕਿਤੇ ਵੀ ਨਾ ਕਦੇ। ਨਾ ਤੁਸੀਂ ਮੇਰੇ ਲਈ ਓਪਰੇ ਹੋ, ਨਾ ਮੈਂ ਤੁਹਾਡੇ ਲਈ ਓਪਰਾ। ਗੀਤਾਂ ਦੇ ਜ਼ਰੀਏ ਸਾਂਝ ਪੈਂਦਿਆਂ ਨੂੰ ਮੁੱਦਤਾਂ ਬੀਤ ਗਈਆਂ, ਚਾਹੇ ਉਹ ਸਾਡਿਆਂ ਪਰਾਂ ਤੇ ਸਿੱਖੀ ਉੱਡਣਾ ਸੀ, ਚਾਹੇ ਇਕੱਲੀ ਬਹਿ ਕੇ ਸੋਚੀ, ਚਾਹੇ ਜਿੰਦੇ ਨਹੀਂ ਜਿੰਦੇ, ਚਾਹੇ ਤੁਸੀਂ ਵਸੋ ਤੁਸੀਂ ਵਸੋ ਅਸੀਂ ਵਿਛੜੇ ਹੀ ਚੰਗੇ।
ਬੇਗਮਪੁਰਾ ਐਂਟਰਟੇਨਮੈਂਟ ਸੰਗੀਤ ਸੰਸਥਾ ਪੰਜਾਬ ਵੱਲੋਂ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ ਨਵਾਂ ਸ਼ਹਿਰ ਅਤੇ ਮੇਲਾ ਐਂਟਰਟੇਨਮੈਂਟ ਕੰਪਨੀ ਕੈਨੇਡਾ ਦੇ ਪ੍ਰੋਡਿਊਸਰ ਪ੍ਰਸਿੱਧ ਪ੍ਰਮੋਟਰ ਸ਼੍ਰੀ ਬਿਲ ਬਸਰਾ ਜੀ ਦੇ ਨਿੱਘੇ ਸਹਿਯੋਗ ਸਦਕਾ ਬਸਰਾ ਹਾਊਸ ਬੰਗਾ ਵਿਖੇ ਜਾਗਰਤੀ ਸਮਾਰੋਹ ਸਨਮਾਨ ਕਰਵਾ- ਕਰਵਾਇਆ ਗਿਆ, ਜੋ ਮਿਸ਼ਨਰੀ ਸਾਥੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਭੀਮ ਰਾਓ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਮਿਸ਼ਨ ਤੇ ਆਪਣਾ ਬਣਦਾ ਯੋਗਦਾਨ ਪਾਉਂਦੇ ਨੇ। ਦੋਵਾਂ ਸੰਸਥਾ ਵੱਲੋਂ ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ। ਇਸ ਜਿਸ ਸਮਾ ਇਸ ਸਮਾਗਮ ਵਿੱਚ ਕੈਨੇਡਾ ਤੋਂ ਇੰਡੀਆ ਟੂਰ ਤੇ ਆਏ ਸ਼ਿੰਗਾਰਾ ਸਿੰਘ ਜੀ, ਗੋਪਾਲ ਲੋਹੀਆ ਜੀ, ਮੇਜਰ ਇਕਬਾਲ ਸਿੰਘ ਐਮਐਲਏ ਬੰਗਾ, ਡਾਕਟਰ ਸੁਖਵਿੰਦਰ ਸਿੰਘ ਸੁੱਕੀ ਅਤੇ ਬਸਪਾ ਸਕੱਤਰ ਸ਼੍ਰੀ ਪ੍ਰਵੀਨ ਬੰਗਾ ਜੀ, ਜੱਜ ਐਚ ਐਸ ਸੰਧੂ ਜੀ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਸਟੇਜ ਦੀ ਸ਼ੁਰੂਆਤ ਗਾਇਕ ਰਾਜ ਦਰਗਾਲ ਤੇ ਕੁਲਦੀਪ ਚੁੰਬਰ ਨੇ ਕਰਵਾਈ। ਪ੍ਰਧਾਨ ਸਤਪਾਲ ਸਾਰੋਂ ਤੇ ਮਾਸਟਰ ਮੱਖਣ ਬਕਲੌਰ ਜੀ ਦੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ। ਇਸ ਸਮਾਗਮ ਵਿੱਚ ਪੰਜਾਬ ਦੀਆਂ ਬਹੁਤ ਹੀ ਸੁਰੀਲੀਆਂ ਆਵਾਜ਼ਾਂ ਪਹੁੰਚੀਆਂ, ਜਿਨ੍ਹਾਂ ਵਿੱਚ ਇੱਕ ਇੱਕ ਗੀਤ ਗਾ ਕੇ ਹਾਜ਼ਰੀ ਲਗਵਾਈ, ਜਿਨ੍ਹਾਂ ਵਿੱਚ ਜਨਾਬ ਕਲੇਰਕੰਠ ਜੀ, ਅਨਮੋਲ ਬਿਰਕ ਜੀ, ਗਾਇਕ ਦਿਲਰਾਜ, ਐਸ ਐਸ ਆਜ਼ਾਦ ਮੋਰਾਵਾਲੀਆ, ਗਿੰਨੀ ਮਾਹੀ, ਪ੍ਰੇਮ ਲਤਾ, ਸਰਬਜੀਤ ਮੱਟੂ ਜੀ, ਰੰਜਨਾ ਰੰਜਪਾਲ ਢਿੱਲੋਂ, ਰਾਣੀ ਅਰਮਾਨ, ਜਗਦੀਸ਼ ਜਾਡਲਾ, ਸੁਨੈਨਾ ਨੂਰ, ਦਵਿੰਦਰ ਰੂਹੀ, ਹਰਦੀਪ ਬੱਲ, ਨੀਲਮ ਠੱਕਰਵਾਲ, ਲੱਖਾ ਭਰੋ ਮੁਜ਼ਾਰਾ, ਰਵੀ ਭਾਟੀਆ, ਸੰਦੀਪ ਗਰਚਾ, ਭਿੰਦਾ ਬੀਸਲਾ, ਦਲਜੀਤ ਬਾਲੀ ਢੋਲੀ, ਰਾਜਕੁਮਾਰ ਵਿਸ਼ੇਸ਼ ਸ਼ਿਰਕਤ ਕੀਤੀ। ਪ੍ਰਸਿੱਧ ਗੀਤਕਾਰ ਜਸਬੀਰ ਗੁਣਾਚੌਰੀਆ ਜੀ, ਰਤੂ ਰੰਧਾਵਾ ਜੀ, ਰਕੇਸ਼ ਮਾਹੀ, ਵਿਜੇ ਗੁਣਾਚੌਰੀਆ, music director B R Digana, Sohan Lal Dhanda ji, Jaipal Sunda ji, Surinder Suman, ਸੰਗੀਤਕਾਰ ਕਮਲ ਕਲੇਰ, ਗੀਤਕਾਰ ਪੰਮੀ ਲਾਲੋ ਮਜਾਰਾ, ਵੀਡੀਓ ਡਾਇਰੈਕਟਰ ਹਨੀ ਹਰਦੀਪ ਸਤਨਾਮ, ਅਣਖੀ ਪਰਮਜੀਤ ਸਨ ਸਾਨੂ, ਮਿਸਟਰ ਪੌਲ ਪੱਟੀਵਾਲਾ, ਸਾਬਕਾ ਸਰਪੰਚ ਬਾਬੂ ਜੀਤ ਰਾਮ ਗੁਣਾਚੌਰ, ਕੇਵਲ ਰਾਮ ਗੁਣਾਚੌਰ, ਪਰਮਜੀਤ ਮਹਾਲੋਂ, ਮਹੇਸ਼ ਥਾਂਦੀਆਂ, ਰਜਿੰਦਰ ਬਹਿਰਾਮ, ਸਤਪਾਲ ਔੜ, ਹੈਪੀ ਬਸਰਾ ਜੀ ਨੇ ਆਪਣੀਆਂ ਵਧੀਆ ਸੇਵਾਵਾਂ ਨਿਭਾਈਆਂ। ਐਂਡ ਗਾਇਕ ਰਾਜ ਦਲਾਲ ਸੰਸਥਾ ਵੱਲੋਂ ਅਤੇ ਪ੍ਰਸਿੱਧ ਪ੍ਰਮੋਟਰ ਬਿਲ ਬਸਰਾ ਜੀ ਦੇ ਆਏ ਕਲਾਕਾਰਾਂ ਤੇ ਮਹਿਮਾਨਾਂ ਦਾ ਧੰਨਵਾਦ ਕੀਤਾ। ਸਮਾਗਮ ਬਹੁਤ ਹੀ ਯਾਦਗਾਰ ਹੋ ਨਿਬੜਿਆ। ਆਓ ਦੇਖਦੇ ਹਾਂ ਬੀਬੀਸੀ ਇੰਟਰਨੈਸ਼ਨਲ ਰੇਡੀਓ ਦੇ ਕੈਮਰੇ ਤੋਂ ਕੁਝ ਸਮਾਗਮ ਦੀਆਂ ਝਲਕੀਆਂ।
ਸੋਚੀ ਨਾ ਕਿ ਤੇ ਜੋ ਭੁੱਲ ਗਿਆ ਮੈਂ, ਭੁੱਲਣ ਨੂੰ ਤਾਂ ਯੁੱਗ ਲੱਗਦੇ ਨੇ, ਕਿ ਤੇਰਾ ਚੇਤਾ ਸਾਡੇ ਸਾਹਾਂ 'ਚ, ਹੌਕਿਆਂ ਦੇ ਬੁੱਲੇ ਵਗਦੇ ਆ। ਖੁਸ਼ੀਆਂ ਦਾ ਵੇਲਾ ਲੰਘਿਆ ਏ, ਆ ਦਰਦਾਂ ਸਾਨੂੰ ਡੰਗਿਆ ਏ। ਖੁਸ਼ੀਆਂ ਦਾ ਵੇਲਾ ਲੰਘਿਆ ਏ, ਆ ਦਰਦਾਂ ਸਾਨੂੰ ਡੰਗਿਆ ਏ। ਤੂੰ ਕਿਹੜੇ ਰੰਗ ਵਿੱਚ ਰੰਗਿਆ ਏ, ਕਿਹੜੇ ਰੰਗ ਵਿੱਚ ਰੰਗਿਆ ਏ, ਸਾਨੂੰ ਰੱਬ ਦਿਆਂ ਰੰਗਾਂ ਤੂੰ ਚੇਤੇ, ਤੂੰ ਚੇਤੇ ਆਵੇ ਜਦ ਕਿਸੇ ਦੀਆਂ ਛਣਕਣ ਵੰਗਾਂ।
ਬਾਬਾ ਸਾਹਿਬ ਤੇਰੇ ਨੇ ਕੀ ਕਹਿਣੇ, ਕੀ ਕਹਿਣਾ ਏ ਸਿਫਤਾਂ ਤੇਰੀਆਂ ਦਾ। ਬਾਬਾ ਸਾਹਿਬ ਤੇਰੇ ਨੇ ਕੀ ਕਹਿਣੇ, ਕੀ ਕਹਿਣਾ ਏ ਸਿਫਤਾਂ ਤੇਰੀਆਂ ਦਾ। ਸਾਡੀ ਕੌਮ ਉੱਤੇ ਜੋ ਝੁੱਲੀਆਂ ਸੀ, ਝੁੱਲੀਆਂ ਸੀ, ਹਾਂ ਝੁੱਲੀਆਂ ਸੀ। ਸਾਡੀ ਕੌਮ ਉੱਤੇ ਜੋ ਝੁੱਲੀਆਂ ਸੀ, ਮੂੰਹ ਮੋੜ ਦਿੱਤਾ ਉਹਨਾਂ ਨੇਰੀਆਂ ਦਾ। ਬਾਬਾ ਸਾਹਿਬ ਤੇਰੇ ਨੇ ਕੀ ਕਹਿਣੇ, ਕੀ ਕਹਿਣਾ ਏ ਸਿਫਤਾਂ ਤੇਰੀਆਂ ਦਾ।
ਨਹੀਂ ਹੁੰਦਾ ਗੱਡੀ ਹੌਲੀ ਹੌਲੀ ਲਾਈਨ ਉੱਤੇ ਹੁੰਦੀ ਚੜ੍ਹਦੀ, ਉਹ ਮਿਹਨਤਾਂ ਦੇ ਉੱਤੇ ਜ਼ੋਰ ਦਿਆਂ ਪੈਂਦਾ ਏ, ਕਾਮਯਾਬੀ ਸੌਖੀ ਜ਼ਿੰਦਗੀ 'ਚ ਨਹੀਂ ਓ ਬਣਦੀ। ਮਿਹਨਤਾਂ ਦੀ ਭੱਠੀ ਨੂੰ ਸਰੀਰ 'ਚ ਪਕਾਇਆ, ਐਵੇਂ ਨੇਰੀ ਵਿੱਚ ਪੱਤੇ ਵਾਂਗ ਨਹੀਂ ਓ ਚੜ੍ਹਨਾ। ਹੋ ਇੱਕ ਦਿਨ ਅਸੀਂ ਵੀ ਸਿਕੰਦਰ ਦੇ ਵਾਂਗੂ ਪੂਰੀ ਦੁਨੀਆ ਤੇ ਰਾਜ ਕਰਨਾ। ਹੋ ਇੱਕ ਦਿਨ ਅਸੀਂ ਵੀ ਸਿਕੰਦਰ ਦੇ ਵਾਂਗੂ ਪੂਰੀ ਦੁਨੀਆ ਤੇ ਰਾਜ ਕਰਨਾ। ਹੋ ਪੂਰੀ ਦੁਨੀਆ ਤੇ ਰਾਜ ਕਰਨਾ। ਜੈ ਗੁਰਦੇਵ, ਧੰਨ ਗੁਰਦੇਵ, ਜੈ।
ਆਉਂਦਾ ਜੋ ਕਿਸੇ ਲਈ ਮਰਦਾ ਏ, ਪੂਜਣ ਜੋਗ ਉਹ ਬੰਦਾ, ਪੂਜਣ ਜੋਗ ਉਹ ਬੰਦਾ ਜੋ ਪੱਖ ਗਰੀਬਾਂ ਦਾ। ਰੱਬ ਮਾਫ ਕਦੇ ਨਹੀਂ ਕਰਦਾ ਜੋ ਰੱਖਦਾ ਹੱਕ ਗਰੀਬਾਂ ਦਾ। ਰੱਬ ਮਾਫ ਕਦੇ ਨਹੀਂ ਕਰਦਾ ਜੋ ਰੱਖਦਾ ਹੱਕ ਗਰੀਬਾਂ ਦਾ। ਅੰਦਰੋਂ ਦਿਲ ਰੱਖਣਾ ਕਾਲਾ ਜਿਹਾ, ਗੰਗਾ ਤੇ ਨਹਾਉਣਾ ਕੀ, ਦਿੱਤਾ ਮਾਂ ਪਿਓ ਨੂੰ ਨਾ ਪਾਣੀ, ਉਹਨੇ ਰੱਬ ਨੂੰ ਪਾਉਣਾ ਕੀ, ਫਲ ਉਹੋ ਜਿਹਾ ਹੀ ਮਿਲਦਾ, ਫਲ ਉਹੋ ਜਿਹਾ ਹੀ ਮਿਲਦਾ ਮਾੜੇ ਬੀਜੇ ਬੀਜਾਂ ਦਾ। ਰੱਬ ਮਾਫ ਕਦੇ ਨਹੀਂ ਕਰਦਾ ਜੋ ਰੱਖਦਾ ਹੱਕ ਗਰੀਬਾਂ ਦਾ। ਰੱਬ ਮਾਫ।
ਧੰਨਵਾਦ ਜੀ। ਜਸਵੀਰ ਗੁਣਾਚੌਰ।
ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਦੀ ਖੈਰ ਹੋਵੇ, ਦਿਲਾਂ 'ਚ ਨਾ ਵੈਰ ਹੋਵੇ, ਹਵਾ 'ਚ ਸਿਆਸਤਾਂ ਦੀ ਘੁਲਦੀ ਨਾ ਜ਼ਹਿਰ ਹੋਵੇ, ਭੇਦ ਭਾਵ ਨਫ਼ਰਤ ਮੁੱਕੇ ਗੁਣਾਚਾਰੀਆ, ਕਿਤੇ ਵੀ ਨਾ ਕਦੇ ਕੁਝ ਪਿਆਰ ਦੇ ਬਗੈਰ ਹੋਵੇ, ਕਿਤੇ ਵੀ ਨਾ ਕਦੇ। ਨਾ ਤੁਸੀਂ ਮੇਰੇ ਲਈ ਉਪਰੇ ਹੋ, ਨਾ ਮੈਂ ਤੁਹਾਡੇ ਲਈ ਉਪਰਾ। ਗੀਤਾਂ ਦੇ ਜ਼ਰੀਏ ਸਾਂਝ ਪੈਂਦਿਆਂ ਨੂੰ ਮੁੱਦਤਾਂ ਬੀਤ ਗਈਆਂ, ਚਾਹੇ ਉਹ ਸਾਡਿਆਂ ਪਰਾਂ ਤੇ ਸਿੱਖੀ ਉੱਡਣਾ ਸੀ, ਚਾਹੇ ਇਕੱਲੀ ਹੋਏ ਕੇ ਸੋਚੀ, ਚਾਹੇ ਜਿੰਦੇ ਨਹੀਂ ਜਿੰਦੇ, ਚਾਹੇ ਤੁਸੀਂ ਵਸੋ ਤੁਸੀਂ ਵਸੋ, ਅਸੀਂ ਉਜੜੀਏ ਚੰਗੇ।
ਤੁਹਾਡੇ ਸਾਰੇ ਸਾਰੇ ਤੇ ਦਾਸ ਤੁਹਾਡੇ ਵਿੱਚੋਂ ਹੀ ਆ। ਮੈਂ ਇੱਕ ਐਸਾ ਇਨਸਾਨ ਆ, ਕਿਸੇ ਨੇ ਅਫਸਰ ਨੇ, ਆਪਣੀ ਬਰਾਦਰੀ ਦੇ ਅਫਸਰ ਨੇ ਸੋ ਹੰਗ ਸੋ ਹੰਗ ਦੂਸਰਾ ਆਪਣਾ ਹਰ ਕਿਸੇ ਨੇ ਆਪਣੇ ਕਾਰਡ ਤੇ ਛਪਿਆ ਐਡਰੈਸ ਸਿੱਧੂ ਛਾਪਿਆ। ਪਰ ਮੈਂ ਕਿਸੇ ਤੋਂ ਡਰਦਾ ਨਹੀਂ, ਦੁਨੀਆ ਸਭ ਜਾਣਦੀ ਆ। ਕੋਰਟ ਤੇ ਬੈਠ ਕੇ ਕਹਿ ਦਈਦਾ, ਭਾਈ ਹੋਣੀ ਗੱਲ ਕਰਨੀ ਹੋਣੀ ਕਰਨੀ, ਬਾਹਰ ਕਰਨੀ ਬਾਹਰ ਕਰਨੀ। ਜਿਹੜੀ ਆਪਾਂ ਡਰਦੇ ਨਹੀਂ, ਕਿਉਂਕਿ ਆਪਾਂ ਗੁਰੂ ਰਵਿਦਾਸ ਦੇ ਬੱਚੇ ਆ। ਬਾਕੀ ਇਹ ਦੱਸਣਗੇ ਹੈ। ਤੇ ਤੁਹਾਡੀ ਬਹੁਤ ਮਿਹਰਬਾਨੀ ਤੇ ਬਹੁਤ ਬਹੁਤ ਕਿਰਪਾ, ਤੁਹਾਡੇ ਦਰਸ਼ਨ ਹੋਏ ਜਿਨ੍ਹਾਂ ਨੂੰ ਅਸੀਂ ਟੀਵੀਆਂ 'ਚ ਦੇਖ।
ਉਹਨਾਂ ਦਾ ਇੱਕ ਗੀਤ ਗਾਉਂਦਾ ਸੀ, ਗੁਣਗੁਣਾਉਂਦਾ ਸੀ ਵੈਸੇ। ਹੂੰ ਦੀਵਾ ਬਲੇ।
ਹੋ ਦਰੀ ਦਰੀ ਧੱਕੇ ਖਾਂਦੇ ਵੇ ਲੋਕੋ, ਤੁਸੀਂ ਕਿੱਧਰ ਦੇ ਹੋ ਜਾਓ। ਭੀਮ ਮਿਸ਼ਨ ਦੇ ਦੀਵੇ ਆਪਣੇ ਘਰ ਘਰ ਵਿੱਚ ਜਗਾਓ, ਵਾਂਗ ਸਮੁੰਦਰ ਮਾਰੋ ਛੱਲਾਂ, ਤੁਸੀਂ ਅੱਗੇ ਕਦਮ ਵਧਾਓ। ਹੋ ਮਨੁਵਾਦ ਨੂੰ ਖੂੰਜੇ ਲਾ ਕੇ ਹੋਰ ਤੂੰ ਆਪਣਾ ਰਾਜ ਲਿਆ, ਹੋਰ ਤੂੰ ਆਪਣਾ ਰਾਜ ਲਿਆ।
ਦਿਲ ਚ ਵਸਾ ਕੇ ਪ੍ਰਾਣੀ ਰੱਖ ਲੈ, ਤੂੰ ਰੱਖ ਲੈ, ਤੂੰ ਰੱਖ ਲੈ, ਨਾਮ ਜਪ ਲੈ, ਨਾਮ ਜਪ ਲੈ।
ਜਿਨ੍ਹਾਂ ਹੱਥਾਂ ਨੇ ਧਰਤੀ ਨੂੰ ਸਵਰਗ ਬਣਾਉਣਾ ਸੀ, ਜਿਨ੍ਹਾਂ ਹੱਥਾਂ ਨੇ ਧਰਤੀ ਨੂੰ ਸਵਰਗ ਬਣਾਉਣਾ ਸੀ, ਹੱਥ ਉਹੀ ਲੰਕਾ ਢਾਵੇ, ਓਏ ਫਿਰ ਕੀ ਕਰੀਏ। ਜਿਨ੍ਹਾਂ ਹੱਥਾਂ ਨੇ ਧਰਤੀ ਨੂੰ ਸਵਰਗ ਬਣਾਉਣਾ ਸੀ, ਹੱਥ ਉਹੀ ਲੰਕਾ ਢਾਵੇ, ਓਏ ਫਿਰ ਕੀ ਕਰੀਏ। ਅਨਪੜ੍ਹ ਪਾਂਡਾ ਬੈਠਾ ਕਿਸਮਤ ਦੱਸਦਾ ਏ, ਜੇ ਉਹਨੂੰ ਪੁੱਛਣ ਜਾ ਕੇ ਪਹਾੜੇ, ਓਏ ਫਿਰ ਕੀ ਕਰੀਏ। ਘਰ ਜੇ ਨੂੰ ਚੋਰਾਂ ਨੇ ਸੰਨ ਮਾਰ ਲਈ, ਘਰ ਜੇ ਨੂੰ ਚੋਰਾਂ ਨੇ ਸੰਨ ਮਾਰ ਲਈ, ਜੇ ਉਹ ਸੁੱਤਾ ਕੂਕ ਘਰਾੜੇ, ਓਏ ਫਿਰ ਕੀ ਕਰੀਏ। ਬਾਗਬਾਨ ਜੋ ਰਾਖੀ ਕਰਦਾ।
ਹੋ ਕੌਮ ਦੀ ਖਾਤਰ ਮਰਦੇ ਜੋ ਅਮਰ ਕਹਾਉਂਦੇ ਨੇ, ਦੇ ਕੁਰਬਾਨੀ ਸਤਿਗੁਰ ਦਾ ਓ ਮਿਸ਼ਨ ਵਧਾਉਂਦੇ ਨੇ। ਹਾਂ ਤੁਰਿਆ ਹੈ ਜੋ ਕਾਫਲਾ ਕਿਸੇ ਦੇ ਥੰਮਿਆ ਥੰਮਣਾ ਨਹੀਂ। ਬਾਬੂ ਕਾਂਸ਼ੀ ਰਾਮ ਯਾ ਯੋਧਾ।
ਦਿਲਾਂ ਦੇ ਜਿੰਦਰੇ ਖੋਲਦੀ, ਦਿਲਾਂ ਦੇ ਜਿੰਦਰੇ ਖੋਲਦੀ, ਇੱਕ ਮਿਠਾਸ ਹੀ ਹੁੰਦੀ ਏ। ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੀ ਹੁੰਦੀ ਏ। ਹਾਂ, ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੀ ਹੁੰਦੀ ਏ। ਹੋ ਇਕੱਠੇ ਰਹਿੰਦੇ ਇੱਕ ਮਿੱਕ ਹੋਣ, ਇਹ ਗੱਲ ਜ਼ਰੂਰੀ ਨਹੀਂ। ਕੋਹਾਂ ਤੇ ਕਈ ਰਹਿੰਦੇ ਪਰ ਭੋਰਾ ਵੀ ਦੂਰੀ ਨਹੀਂ। ਹਾਂ, ਕੋਹਾਂ ਤੇ ਕਈ ਰਹਿੰਦੇ ਪਰ ਭੋਰਾ ਵੀ ਦੂਰੀ ਨਹੀਂ। ਹਾਂ, ਜਿਉਂਦੇ ਜੀ ਸਦਾ ਮਿਲਣ ਦੀ ਆਸ ਹੀ ਹੁੰਦੀ ਏ। ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੀ ਹੁੰਦੀ ਏ। ਹਾਂ, ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੀ ਹੁੰਦੀ ਏ।
ਹੋ ਕੌਮ ਦੀ ਖਾਤਰ ਮਰਦੇ ਜੋ ਅਮਰ ਕਹਾਉਂਦੇ ਨੇ, ਦੇ ਕੁਰਬਾਨੀ ਸਤਿਗੁਰ ਦਾ ਓ ਮਿਸ਼ਨ ਵਧਾਉਂਦੇ ਨੇ। ਹਾਂ, ਤੁਰਿਆ ਹੈ ਜੋ ਕਾਫਲਾ ਕਿਸੇ ਦੇ ਥੰਮਿਆ ਥੰਮਣਾ ਨਹੀਂ। ਬਾਬੂ ਕਾਂਸ਼ੀ ਰਾਮ ਯਾ ਯੋਧਾ।
ਜ਼ੋਰਦਾਰ ਤਾਲੀਆਂ ਮਾਰ ਦਿਓ ਜੀ, ਕਿਉਂਕਿ ਕਲਾਕਾਰਾਂ ਦਾ ਮਾਣ। ਪੰਮੀ ਲਾਲੋ ਬਜ਼ਾਰਾ ਸਾਡੇ ਵਿਚਕਾਰ ਪਹੁੰਚੇ ਕਿਤੇ? ਉਹਨਾਂ ਦਾ ਵੀ welcome ਹੈ। ਪੰਮੀ ਸਾਹਿਬ, ਆ ਜਾਓ ਜੀ। ਮੈਂ ਕਾਂਸ਼ੀ ਰਾਮ ਬੋਲਦਾ ਕਿਤਾਬ ਇਹਨਾਂ ਨੇ ਲਿਖੀ ਹੈ, ਹਿੰਦੀ ਦਾ ਐਡੀਸ਼ਨ, ਇੰਗਲਿਸ਼ ਦਾ ਐਡੀਸ਼ਨ ਤਿਆਰ ਕਰ ਰਹੇ ਨੇ। ਇੱਕ ਵਾਰ ਤਾਲੀਆਂ ਮਾਰੋ ਜ਼ੋਰਦਾਰ ਜੀ। ਬਹੁਤ ਅੱਛੇ ਗੀਤਕਾਰ ਨੇ। ਡੀਸੀ ਲੱਗਣ ਵਾਲਾ ਹੁਣ ਪੁੱਤ ਜਮਾਰਾਂ ਦਾ। ਇੱਕ ਵਾਰ ਤਾਲੀਆਂ ਮਾਰੋ ਜ਼ੋਰਦਾਰ। Thank you.
Bill Basra ਜੀ, ਜਿਨ੍ਹਾਂ ਦੇ ਸੱਦੇ ਤੇ ਅੱਜ ਉਹ ਸ਼ਖਸੀਅਤਾਂ ਸਾਡੇ ਦੇਸ਼ ਔਰ ਕੌਮ ਦਾ ਜਿਹੜੇ ਰਾਈਟਰ ਔਰ ਗਾਇਕ ਹੁੰਦੇ ਨੇ, ਉਹ ਧੁਰਾ ਹੁੰਦੇ ਨੇ ਕੌਮ ਦੀ, ਉਹਨਾਂ ਦਾ ਰੁਖ ਬਦਲਣ ਦੇ ਲਈ ਸਭ ਤੋਂ ਵੱਡਾ ਰੋਲ ਅਦਾ ਕਰਦੇ ਨੇ। ਉਹਨਾਂ 'ਚ ਅੱਜ ਇਸ ਮੌਕੇ ਤੇ ਬੇਗਮਪੁਰਾ ਇੰਟਰਨੈਟ ਸੰਗੀਤ ਸੰਸਥਾ ਪੰਜਾਬ ਵੱਲੋਂ ਦਦਰਾਲ ਜੀ ਸਮੁੱਚੀ ਟੀਮ ਵੱਲੋਂ ਜਿਹੜੇ ਅੱਜ ਸ਼ਖਸੀਅਤਾਂ ਤੇ ਪਹੁੰਚੇ ਨੇ, ਸਾਡੇ ਨਾਮੀ ਕੌਮ ਦੇ ਕਲਾਕਾਰ, ਜਿਨ੍ਹਾਂ ਦਾ ਮੈਂ ਸਮਾਂ ਘੱਟ ਹੋਣ ਦੇ ਨਾਂ ਨਾਲ ਨਾ ਲੈਂਦਾ ਹੋਇਆ ਤੋਂ ਮਾਫੀ ਚਾਹੁੰਦਾ ਹੋਇਆ, ਉਹਨਾਂ ਨੂੰ ਇਸ ਬੰਗਾ ਸ਼ਹਿਰ ਵਿੱਚ ਪਹੁੰਚਣ ਤੇ ਅਸੀਂ ਹਲਕੇ ਵੱਲੋਂ ਉਹਨਾਂ ਦਾ ਉਹਨਾਂ ਨੂੰ ਵੀ ਉਹਨਾਂ ਦਾ welcome.
ਔਰ ਉਹਨਾਂ ਦੀ ਕਮਾਈ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ ਕਿ ਬਜ਼ੁਰਗਾਂ ਨੇ ਬਹੁਤ ਲੰਬਾ ਸਮਾਂ ਸੰਘਰਸ਼ ਕੀਤਾ। ਉਹ ਲੋਕ ਜਿਹੜੇ ਲੋਕ ਪਿੰਡ ਦੇ ਚੌਂਤਿਆਂ ਤੇ ਨਹੀਂ ਚੜ੍ਹ ਸਕਦੇ ਸੀ, ਜਿਹੜੇ ਲੋਕ ਜੇ ਪਿੰਡ ਦੇ ਵਿੱਚ ਇੱਕ ਗੱਡਾ
ਕਲਾਕਾਰ, ਗੀਤਕਾਰ, ਸੰਗੀਤਕਾਰ ਸਾਰੇ ਇਕੱਠੇ ਹੋਣੇ ਵੀ ਇੱਕ ਮੈਂ ਸਮਝਦਾ ਬਹੁਤ ਚੰਗਾ ਸਬੱਬ ਆ। ਸੋ ਇਹ ਵਧਾਈ ਦੇ ਪਾਤਰ ਆ, ਸੈਡੀ ਦੇ ਨਾਂ ਤੇ ਇੱਕ ਤਾੜੀ ਲਾਉਣੀ ਚਾਹੀਦੀ ਆ। ਅਧੂਰਾ ਹੈ ਉਹ ਸੁਪਨਾ ਕਰਨਾ ਪੂਰਾ ਹੈ, ਹਰ ਵੇਲੇ ਤਤਪਰ ਰਹਿੰਦਾ ਹਾਂ ਜ਼ਿੰਦਗੀ ਲੇਖੇ ਵਿੱਚ ਲਾਉਣ ਲਈ। ਮੇਰੇ ਗੀਤ ਕ੍ਰਾਂਤੀ ਮੰਗਦੇ ਨੇ, ਇੱਕ ਬੇਗਮਪੁਰਾ ਵਸਾਉਣ ਲਈ, ਇੱਕ ਬੇਗਮਪੁਰਾ ਵਸਾਉਣ ਲਈ, ਬਸਪਾ ਦਾ ਰਾਜ ਲਿਆਉਣ ਲਈ ਮੇਰੇ ਗੀਤ ਕ੍ਰਾਂਤੀ ਮੰਗਦੇ ਨੇ। ਸੋ ਇਹਨਾਂ ਸ਼ਬਦਾਂ ਨਾਲ ਮੈਂ ਜ਼ਿਆਦਾ ਜੈ ਹਿੰਦ।
ਕਿਉਂਕਿ ਆਲਮੋਸਟ ਸਾਨੂੰ ਵੀ ਦੋਹਾਂ ਭੈਣਾਂ ਭਰਾਵਾਂ ਨੂੰ, ਸਾਰੇ ਇਕੱਠੇ ਉੱਥੇ ਰਹਿੰਦੇ ਭੈਣਾਂ ਭਰਾਵਾਂ ਨੂੰ, ਫੈਮਿਲੀ ਵਾਂਗੂ। ਮੈਨੂੰ ਤੇ ਬੈਂਸ ਸਾਹਿਬ ਨੂੰ ਅਸੀਂ ਆਲਮੋਸਟ ਬੱਤੀ ਸਾਲ ਹੋ ਗਏ ਇਕੱਠਿਆਂ ਨੂੰ ਕੰਮ ਕਰਦੇ ਨੂੰ। ਹਾਂਜੀ, ਜਿਹੜਾ ਵੀ ਕੋਈ ਕੰਮ ਕਰਨਾ ਹੋਵੇ, ਸ਼ੁਰੂ ਦੇ ਵਿੱਚ ਕੋਈ ਵੀ ਕੰਮ ਕੀਤਾ, ਇਕੱਠਿਆਂ ਨੇ ਕੀਤਾ। ਸੋ ਇਸ ਕਰਕੇ ਮੈਂ ਸਾਰਾ ਜਿਹੜਾ ਉਹਨਾਂ ਦਾ ਬਹੁਤ ਬਹੁਤ thank you ਕਰਦਾ ਆਪਣੇ ਭੈਣਾਂ ਭਰਾਵਾਂ ਦਾ ਇਸ ਤੋਂ ਜ਼ਿਆਦਾ।
ਜੀ, ਅਸੀਂ ਇਹਨਾਂ ਨੂੰ ਸਲੂਟ ਕਰਦੇ ਉੱਦਾਂ ਹੀ। ਧੰਨਵਾਦ ਜੀ, ਆਪਣੇ ਜੋ ਬੋਲ ਨੇ ਉਹ ਰੱਖਣਗੇ। Thank you ਜੀ।
ਜੀਵਨ ਸਫਲ ਬਣਾਉਂਦੇ ਜਾਓ, ਰਟ ਰਟ ਕੇ ਜਪ ਜਪ ਕੇ, ਰਟ ਰਟ ਕੇ ਜਪ ਜਪ ਕੇ ਜਪ।
ਤਾਂ ਵੀ ਉਹ ਪਹੁੰਚੇ ਹੈ ਤੇ ਉਹਨਾਂ ਨੇ ਇੱਦਾਂ ਨਹੀਂ ਕਿਹਾ ਬਈ ਜਲਦੀ ਕੰਮ ਨਿਬੇੜੋ। ਉਹ ਕਹਿੰਦੇ ਜਿੰਨਾ ਚਿਰ ਤੁਸੀਂ ਪ੍ਰੋਗਰਾਮ ਕਰਨਾ ਆਪਾਂ ਉਨਾ ਚਿਰ ਬੈਠੇ ਹਾਂ ਤੇ ਤੁਸੀਂ ਆਪਣਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਕਰੋ। ਦਿਲਰਾਜ ਜੀ ਤੇ ਅਨਮੋਲ ਵਿਰਕ ਜੀ ਸਾਰੇ ਹੀ ਬਿਰਾਜਮਾਨ ਨੇ। ਆਓ ਦੋ ਲਾਈਨਾਂ ਮੈਂ ਬੋਲ ਕੇ ਉਸ ਤੋਂ ਬਾਅਦ ਸਮਾਪਤੀ ਕਰੀਏ ਤੇ ਮਾਨ ਸਨਮਾਨ ਦੀ ਰਸਮ ਅਦਾ ਕਰੀਏ। ਲੱਖਾਂ ਨੂੰ ਜੋੜ ਗਿਆ, ਲੱਖਾਂ ਨੂੰ ਜੋੜ ਗਿਆ, ਉਹ ਕੱਲਾ ਤੁਰਿਆ ਸੀ, ਲੱਖਾਂ ਨੂੰ ਜੋੜ ਗਿਆ, ਲੱਖਾਂ ਨੂੰ ਜੋੜ ਗਿਆ, ਮੂੰਹ ਤਿੱਖੀਆਂ ਤਲਵਾਰਾਂ ਦੇ, ਮੂੰਹ ਤਿੱਖੀਆਂ ਤਲਵਾਰਾਂ ਦੇ, ਕਾਂਸ਼ੀ ਰਾਮ ਜੀ ਬੋਲ ਗਿਆ, ਉਹ ਕੱਲਾ ਤੁਰਿਆ ਸੀ, ਲੱਖਾਂ ਨੂੰ ਜੋੜ ਗਿਆ, ਲੱਖਾਂ ਨੂੰ ਜੋੜ ਗਿਆ।
Sukhwinder Sukhi ji, M L A Banga, Honourable Nirmal Kumar ji, President Sham Chaurasi Hoshiarpur Municipal Committee, and Honourable Lieutenant Major Iqbal Singh ji Sham Chaurasi, ਜੋ ਸਾਡੇ ਸੰਧੀ ਵੀ ਹਨ, ਨਾਲ ਹੀ ਉਹਨਾਂ ਦੇ ਛੋਟੇ ਭਰਾ ਇੰਦਰਜੀਤ ਸਿੰਘ ਜੀ, ਮਿਊਨਿਸਪਲ ਕੌਂਸਲਰ ਸ਼ਾਮ ਚੌਰਾਸੀ, ਔਰ ਸਟੇਜ ਤੇ ਸਾਡੇ ਸ਼ਿੰਗਾਰਾ ਔਜਲਾ ਜੀ, ਔਰ ਜਿੰਨੇ ਵੀ ਸਾਡੇ ਸਿੰਗਰ ਆ ਬੈਠੇ, ਦਿਲਰਾਜ ਨੀਲਮ ਜੀ ਡਿਊਟ ਜੋੜੀ, ਆਪਣੇ ਐਸ ਐਸ ਆਜ਼ਾਦ ਸਾਹਿਬ, ਅਨਮੋਲ ਵਿਰਕ ਜੀ ਬਹੁਤ ਇੰਟਰਨੈਸ਼ਨਲ ਸਿੰਗਰ ਹਨ, ਬਹੁਤ ਵਾਰੀ ਇਹਨਾਂ ਨੂੰ ਸੁਣਿਆ ਵੀ ਹੈ, ਇਹਨਾਂ ਨੂੰ ਮੌਕਾ ਵੀ ਦਿੱਤਾ। ਸਾਡੇ ਇੰਟਰਨੈਸ਼ਨਲ ਸਿੰਗਰ ਕੰਠ ਕਲੇਰ ਜੀ, ਜ਼ੋਰਦਾਰ ਤਾੜੀਆਂ ਉਹਨਾਂ ਦੇ ਨਾਂ ਤੇ ਮਾਰਿਓ, ਜੋ ਆਪਣੀ ਕੌਮ ਦੇ ਗੁਰਦਾਸ ਮਾਨ ਹੀ ਹਨ। ਇਹਨਾਂ ਦਾ ਬਹੁਤ ਅੱਗੇ ਤੱਕ ਤਰੱਕੀ ਕਰੀ ਜਾਓਗੇ। ਮੈਂ ਬਹੁਤ ਕਲਾਕਾਰ ਦੇਖੇ ਆ, ਸੁਣੇ ਆ, ਜੋ ਇਹਨਾਂ ਨੇ ਬਹੁਤ ਥੋੜੇ ਜਿਹੇ ਇੰਨੀ ਤਰੱਕੀ ਕੀਤੀ ਆ। ਇਹਨਾਂ 'ਚ ਇੱਕ ਇੱਕ ਕੁੜੀ ਆ ਗਿੰਨੀ ਮਾਹੀ, ਬਹੁਤ ਇਹਨਾਂ ਦੀ ਸੁਰੀਲੀ ਆਵਾਜ਼ ਆ ਔਰ ਬਹੁਤ ਦੂਰ ਤੱਕ ਜਾਓਗੇ। ਇੰਟਰਨੈਸ਼ਨਲ ਇਹਨਾਂ ਦੇ ਬੜੇ ਫਾਲੋਅਰ ਹਨ। ਮੈਂ ਇਹਨਾਂ ਨੂੰ ਕਈ ਵਾਰੀ ਵਾਚ ਕਰਦਾ ਰਹਿੰਦਾ WhatsApp ਤੇ, Facebook ਤੇ। ਬੜੀ ਪਿਆਰੀ ਆਵਾਜ਼ ਆ। ਦੋ ਤਿੰਨ ਵਾਰੀ ਜਾਏ ਆ ਉੱਥੇ ਬਾਹਰ ਤੇ ਕੋਈ ਨਹੀਂ, ਅਸੀਂ ਵੀ ਤੁਹਾਨੂੰ ਜ਼ਰੂਰ ਮੌਕਾ ਦਵਾਂਗੇ ਆਪਣੇ ਮੇਲੇ ਵਿੱਚ। ਔਰ ਉਹ ਸਾਡੇ ਸਿੰਗਰ ਜਿੰਨੇ ਰੰਜਨਾ ਜੀ, ਪ੍ਰੇਮ ਲਤਾ ਜੀ, ਸਰਬਜੀਤ ਮੱਟੂ ਜੀ, ਹੈਰੀ ਬਾਲ ਜੀ, ਵਿੱਕੀ ਮੋਰੀ ਮੋਰਾਵਾਲੀਆ ਜੀ ਔਰ ਕੁਲਦੀਪ ਚੁੰਬਰ ਜੀ, ਰਾਜ ਦਦਰਾਲ ਤੇ ਬਾਅਦ ਚ ਕਹਿੰਦੇ ਆ ਬਿੱਲ ਬਸਰਾ ਔਰ ਰਾਜ ਦਦਰਾਲ ਦੇ ਨਾਂ ਤੇ ਪਹਿਲਾਂ ਜ਼ੋਰਦਾਰ ਤਾੜੀਆਂ ਮਾਰ ਦਿਓ ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ।
ਟਰਸਟ ਹੈ ਨਵਾਂ ਸ਼ਹਿਰ, ਜਿਹਦੇ ਪ੍ਰਧਾਨ ਸਤਪਾਲ ਜੀ, ਮਾਸਟਰ ਸਤਪਾਲ ਹੋਣੀ, ਸ਼੍ਰੀ ਰੂਪਲਾਲ ਧੀਰ ਜੀ, ਔਰ ਜਿਨ੍ਹਾਂ ਦੀ ਬਦੌਲਤ ਮੈਨੂੰ ਅੱਜ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸਾਡੇ ਬਹੁਤ ਹੀ ਸਤਿਕਾਰਯੋਗ ਰਾਜ ਦਦਰਾਲ ਜੀ, ਵਿਜੇ ਗੁਣਾਚੌਰ ਜੀ, ਮੱਖਣ ਜੀ, ਸਾਰੇ ਹੀ ਸਤਿਕਾਰਯੋਗ ਜਿਨ੍ਹਾਂ ਨੇ ਅੱਜ ਮੈਨੂੰ ਇਹ ਤੁਹਾਨੂੰ ਮਿਲਣ ਦਾ ਮੌਕਾ ਦਿੱਤਾ, ਔਰ ਖਾਸ ਤੌਰ ਤੇ ਜਿਨ੍ਹਾਂ ਦਾ ਅਸੀਂ ਸਨਮਾਨ ਕਰਨਾ, ਬਾਹਰੋਂ ਆਏ ਐਨ ਆਰ I ਵੀਰ, ਜਿਨ੍ਹਾਂ ਦਾ ਪੰਜਾਬ ਦੀ ਇਸ ਡਿਵੈਲਪਮੈਂਟ ਦੇ ਵਿੱਚ ਔਰ ਸਮਾਜ ਨੂੰ ਉੱਚਾ ਚੁੱਕਣ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ। ਔਰ ਮੈਂ ਸਮਝਦਾ ਕਿ ਜੋ ਸੇਵਾ ਤੁਸੀਂ ਕਰ ਰਹੇ ਹੋ ਉਹ ਦੂਸਰੇ ਲੋਕ ਨਹੀਂ ਕਰ ਸਕਦੇ। ਸੋ ਜਿੰਨੇ ਵੀ ਸਾਥੀ ਆਏ ਆ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨਵਾਦ।
ਸੰਗੀਤ ਸੰਸਥਾ ਪੰਜਾਬ ਉਹਨਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ ਗੋਪਾਲ ਲੋਹੀਆ ਸਾਹਿਬ ਦਾ। ਸਾਰੇ ਆਰਟਿਸਟਾਂ ਵੱਲੋਂ ਰਾਣੀ ਅਰਮਾਨ ਜੀ, ਸਰਬਜੀਤ ਮੱਟੂ ਜੀ, ਸਾਡੇ ਵੱਡੇ ਭਾਜੀ ਹਸਬੈਂਡ ਅਨਮੋਲ ਵਿਰਕ ਜੀ, ਸਤਨਾਮ ਭਾਜੀ, ਉਹਨਾਂ ਦਾ ਵੀ ਅਸੀਂ welcome ਕਰਦੇ ਹਾਂ। ਜਿਵੇਂ ਜਨਾਬ ਕੰਠ ਕਲੇਰ ਸਾਹਿਬ, ਸਮੁੱਚੇ ਫਨਕਾਰਾਂ ਦਾ, ਕਲਾਕਾਰਾਂ ਦਾ ਧੰਨਵਾਦ ਹੈ। ਔਰ ਲਾਲਚੰਦ ਜੀ ਲੋਹੀਆ ਸਾਹਿਬ, ਉਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ। ਕਲਾ ਵਿੱਚ ਰਹਿਣ। ਜੈ ਭੀਮ। ਸਿੱਧੂ ਸਾਹਿਬ ਲਈ ਕੋਈ ਤਾਲੀਆਂ ਮਾਰ ਦਿਓ ਜ਼ੋਰਦਾਰ ਜੀ। ਇਨਕਮ ਟੈਕਸ ਦੇ ਜੱਜ ਹੋਣਾ, ਜੱਜਮੈਂਟ ਕਰਨੀ।